ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਚਾਰ ਦਸੰਬਰ ਨੂੰ ਜਦੋਂ ਸੁਖਬੀਰ ਬਾਦਲ ਦੇ ਉੱਤੇ ਗੋਲੀ ਚੱਲੀ ਸੀਗੀ ਤਾਂ ਉਸ ਵਕਤ ਨਾਰਾਇਣ ਸਿੰਘ ਚੌੜਾ ਸਮੇਤ ਦੋ ਹੋਰ ਬੰਦਿਆਂ ਦਾ ਨਾਮ ਆਇਆ ਸੀਗਾ। ਨਾਰਾਇਣ ਸਿੰਘ ਚੌੜਾ ਨੂੰ ਤਾਂ ਮੌਕੇ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀਗਾ, ਪਰ ਜਿਹੜੇ ਨਾਲ ਦੇ ਉਹਨਾਂ ਦੇ ਸਾਥੀ ਸੀ, ਜਿੱਥੇ ਖਦਸ਼ਾ ਪ੍ਰਗਟਾਇਆ ਜਾ ਰਿਹਾ ਸੀਗਾ ਵੀ ਇਹਨਾਂ ਨੇ ਵੀ ਪੂਰੀ ਜਿਹੜੀ ਹੈ ਕਨਸਪੀਰੇਸੀ ਨੂੰ ਅੰਜਾਮ ਦਿੱਤਾ, ਨਾਰਾਇਣ ਸਿੰਘ ਚੌੜਾ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਤੇ ਅੱਜ ਨਾਰਾਇਣ ਸਿੰਘ ਚੌੜਾ ਨੂੰ ਜ਼ਮਾਨਤ ਮਿਲ ਜਾਂਦੀ ਹੈ। ਨਾਰਾਇਣ ਸਿੰਘ ਚੌੜਾ ਜਿਹੜੇ ਆ, ਉਹਨਾਂ ਨੂੰ ਅਦਾਲਤ ਵੱਲੋਂ ਜ਼ਮਾਨਤ ਦੇ ਦਿੱਤੀ ਗਈ ਹੈ। ਇਹਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਾਂਗੇ ਵੀ ਹੌਲੀ-ਹੌਲੀ ਹੁਣ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੈਂਬਰ ਆ, ਚੁਣੇ ਹੋਏ ਨੁਮਾਇੰਦੇ ਜਿਹੜੇ ਆ, ਉਹ ਬਾਗੀ ਹੋ ਰਹੇ ਆ। ਅੱਜ ਕੁਝ ਹੋਰ ਮੈਂਬਰਾਂ ਨੇ ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਇੱਕ ਮੰਗ ਪੱਤਰ ਸੌਂਪਿਆ, ਇਹਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਭੱਟੀ ਸਾਹਿਬ ਚਰਚਾ ਕਰਾਂਗੇ ਆਪਾਂ ਪਟਿਆਲੇ ਵਾਲਾ ਜਿਹੜਾ ਕਰਨਲ ਸਾਹਿਬ ਦੇ ਨਾਲ ਮਾਰਕੁੱਟ ਹੋਈ ਹੈ। ਹੁਣ ਇੱਕ ਪਾਸੇ ਮਾਮਲਾ ਅਦਾਲਤ ਦੇ ਵਿੱਚ ਵੀ ਚਲਾ ਗਿਆ, ਅਦਾਲਤ ਨੇ punjab police ਤੋਂ ਜਵਾਬ ਮੰਗਿਆ ਦੋ ਦਿਨ ਦੇ ਅੰਦਰ। ਦੂਜੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਫੌਜ ਦੇ ਵੱਡੇ ਅਫਸਰ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਦੇ ਆ। ਉਹ ਸਾਂਝੀ ਪ੍ਰੈਸ ਕਾਨਫਰੰਸ ਦੇ ਕੀ ਨਤੀਜੇ ਕੱਢੇ ਜਾ ਸਕਦੇ ਆ, ਉਸ ਪ੍ਰੈਸ ਕਾਨਫਰੰਸ ਤੋਂ ਕੀ ਸਮਝਿਆ ਜਾ ਸਕਦਾ, ਇਹ ਵੀ ਤੁਹਾਥੋਂ ਜਾਣਾਂਗੇ। ਪਰ ਸਭ ਤੋਂ ਪਹਿਲਾਂ ਗੱਲ ਸ਼ੁਰੂ ਕਰਦੇ ਹਾਂ ਨਾਰਾਇਣ ਸਿੰਘ ਚੌੜਾ ਤੋਂ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਨਾਰਾਇਣ ਸਿੰਘ ਚੌੜਾ ਕੋਈ ਸਧਾਰਨ ਵਿਅਕਤੀ ਨਹੀਂ। ਉੱਨੀ ਸੌ ਚੁਰਾਸੀ ਦੇ ਵਿੱਚ ਇਹ ਬਕਾਇਦਾ ਤੌਰ ਤੇ ਪਾਕਿਸਤਾਨ ਰਹਿ ਕੇ ਆਇਆ ਤੇ ਉੱਥੋਂ ਗੁਰੀਲਾ ਯੁੱਧ ਨੀਤੀ ਸਿੱਖੀ ਸੀ ਇਹਨੇ। ਉਸ ਤੋਂ ਬਾਅਦ ਕਈ ਵਾਰੀ ਜੇਲ੍ਹ 'ਚ ਆਉਣਾ ਜਾਣਾ ਬਣਦਾ ਰਿਹਾ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਪੰਜ ਸਾਲ ਬਾਅਦ ਬਕਾਇਦਾ ਤੌਰ ਤੇ ਇਹ ਰਿਹਾ ਹੋਇਆ ਸੀਗਾ, ਜ਼ਮਾਨਤ ਮਿਲੀ ਸੀ ਇਹਨੂੰ। ਇਹਦੇ ਤੇ ਇੱਕ ਨਹੀਂ ਅਨੇਕਾਂ ਕੇਸ ਚੱਲਦੇ ਨੇ, ਹੁਣ ਵੀ ਚੱਲਦੇ ਨੇ, ਕੁਝ ਬਰੀ ਹੋ ਗਿਆ, ਕੁਝ ਚੱਲਦੇ ਨੇ, ਕੁਝ ਰਹਿ ਗਏ ਨੇ। ਤੇ ਬੇਸਿਕਲੀ ਇਹ ਕੰਨੇ ਨੇਚਰ ਦਾ ਆਦਮੀ ਹੈ। ਖਾਲਿਸਤਾਨ ਦੀ ਮੰਗ ਨੂੰ ਲੈ ਕੇ ਅਕਸਰ ਇਹ ਲੜਾਈ ਲੜਦਾ ਰਿਹਾ ਵਾ, ਮੁੰਡਿਆਂ ਦਾ ਵੀ ਅੱਗੇ ਲਾ ਕੇ ਲੜਦਾ ਰਿਹਾ ਵਾ, ਔਰ ਇਹਦੀ ਜਿਹੜੀ ਪਾਕਿਸਤਾਨ ਨਾਲ ਲਿੰਕ ਕਾਫੀ ਨੇੜੇ ਰਹੇ ਨੇ ਉੱਥੋਂ ਦੀ ਏਜੰਸੀਆਂ ਨਾਲ। ਹੁਣ ਇਹਨੇ ਕੀ ਕੀਤਾ ਵੀ ਚਾਰ ਤਰੀਕ ਨੂੰ, ਦੋ ਤਰੀਕ ਨੂੰ ਬਕਾਇਦਾ ਤੌਰ ਤੇ ਅਕਾਲ ਤਖਤ ਤੋਂ ਸੁਖਬੀਰ ਸਿੰਘ ਬਾਦਲ ਨੂੰ ਧਾਰਮਿਕ ਸਜ਼ਾ ਲਾਈ ਜਾਂਦੀ ਹੈ। ਸਿੱਖਾਂ ਦੇ ਵਿੱਚ ਅਕਾਲ ਤਖਤ ਸੁਪਰੀਮ ਆ ਤੇ ਉਹ ਇੱਕ ਬਖਸ਼ਿੰਦ ਤਖਤ ਆ, ਜਿੱਥੇ ਇਹਨਾਂ ਆਪਣੇ ਗੁਨਾਹ ਕਬੂਲੇ, ਉੱਥੋਂ ਤਨਖਾਹ ਲਾਈ ਗਈ ਸੀ ਸੁਖਬੀਰ ਸਿੰਘ ਬਾਦਲ ਨੂੰ ਵੀ ਉਹ ਚੋਲਾ ਪਾ ਕੇ ਸੇਵਾਦਾਰਾਂ ਦੇ ਹੱਥ ਬਰਛਾ ਫੜ ਕੇ ਘੰਟਾ ਘਰ ਵਾਲੇ ਗੇਟ ਪਾਸੇ ਤਿੰਨ ਕਿ ਚਾਰ ਦਿਨ ਸੇਵਾ ਲਈ ਸੀ, ਉਹ ਖੜਾ ਹੋਊਗਾ। ਲੇਕਿਨ ਉਹਨਾਂ ਦੀ ਪੈਰ ਦੀ ਹੱਡੀ ਟੁੱਟੀ ਹੋਣ ਕਰਕੇ ਉਹ ਵੀਲ ਚੇਅਰ ਤੇ ਬੈਠ ਕੇ ਆਪਣੀ ਡਿਊਟੀ ਨਿਭਾ ਰਹੇ ਸੀਗੇ।
ਤੇ ਇਹਨਾਂ ਦੋ ਵਿਅਕਤੀਆਂ ਨੇ, ਇੱਕ ਵਿਅਕਤੀ ਹੋਰ ਸੀ ਉਹਦਾ ਨਾਂ ਤੇ ਮੈਂ ਭੁੱਲ ਗਿਆ, ਇੱਕ ਉਹ ਸੀ ਤੇ ਇੱਕ ਇਹ ਸੀ, ਇਹਨਾਂ ਪਲੈਨਿੰਗ ਕੀਤੀ ਵੀ ਇੱਥੇ ਆਪਾਂ ਇਹਨੂੰ ਭੜਕਾ ਦੇਣਾ ਵਾ, ਮਾਰ ਦੇਣਾ ਵਾ। ਚਾਰ ਤਰੀਕ ਵੇਲੇ ਦੂਸਰਾ ਬੰਦਾ ਸੀ ਉਹ ਤੇ ਆਇਆ ਨਹੀਂ। ਇਹਨਾਂ ਨੇ ਇੱਕ ਦਿਨ ਪਹਿਲਾਂ ਅਰਦਾਸ ਕੀਤੀ ਸੀ ਅਕਾਲ ਤਖਤ ਦੇ ਉੱਤੇ ਵੀ ਅਸੀਂ ਗੋਲੀ ਚਲਾਉਣੀ। ਜਦੋਂ ਇਹ ਆਉਂਦਾ ਵਾ ਪ੍ਰਕਾਸ਼ ਫੇਰ ਮੱਥਾ ਟੇਕ ਕੇ ਅਕਾਲ ਤਖਤ ਦੇ ਉੱਤੇ ਜਿੱਥੇ ਸੁਖਬੀਰ ਸਿੰਘ ਬਾਦਲ ਬੈਠਾ, ਉੱਥੇ ਆਪਣੀ ਡੱਬ ਜੇਬ ਚੋਂ ਬੈਲ ਬਾਟਮ ਜਿਹੜੀ ਸੀ ਪੈਂਟ ਪਾਈ ਸੀ ਇਹਨੇ ਬਕਾਇਦਾ ਤੌਰ ਤੇ ਜਿਹੜੀ ਹੈਗੀ ਸੀ ਜੀਨ ਦੀ, ਉਹਦੇ ਚੋਂ ਜਦੋਂ ਪਿਸਤੌਲ ਕੱਢਣ ਲੱਗਦਾ ਤੇ ਜਸਬੀਰ ਸਿੰਘ ਨਾਂ ਦਾ ਇੱਕ ਪੁਲਿਸ ਵਾਲਾ ਇਹਨੂੰ ਫੜ ਲੈਂਦਾ। ਉਹਦੇ ਵਿੱਚ ਹੀ ਇਹਨਾਂ ਦੀ ਇੱਕ ਫਾਇਰ ਹੋ ਜਾਂਦਾ ਤੇ ਉਹ ਜਾ ਕੇ ਦਰਸ਼ੀ ਡਿਓਢੀ ਦੀ ਕੰਧ ਤੇ ਲੱਗ ਜਾਂਦਾ। ਉਹ ਕੰਧ ਤੇ ਲੱਗਣ ਤੋਂ ਬਾਅਦ ਹਫੜਾ ਦਫੜੀ ਮਚ ਜਾਂਦੀ ਆ, ਇਹਨੂੰ ਪੁਲਿਸ ਫੜ ਕੇ ਲੈ ਜਾਂਦੀ ਆ ਤੇ ਇੱਕ ਅਕਾਲੀ ਦਲ ਬਾਦਲ ਦਾ ਪਠਾਨਕੋਟ ਜ਼ਿਲ੍ਹੇ ਦਾ ਪ੍ਰਧਾਨ ਹੁੰਦਾ, ਉਹ ਇਹਦੀ ਪੱਗ ਲਾਹ ਦਿੰਦਾ। ਉਹ ਮਾਮਲਾ ਅਜੇ ਤੱਕ ਅਕਾਲ ਤਖਤ ਤੇ ਜਿਹੜਾ ਵਿਚਾਰ ਤੇ ਨਹੀਂ ਪਿਆ ਵਾ। ਹੁਣ ਇਸ ਤੇ ਤਿੰਨ ਸੌ ਸੱਤ ਧਾਰਾ ਲੱਗੀ ਸੀ, ਉਹ ਧਾਰਾ ਦੇ ਵਿੱਚ ਅੱਜ ਪੌਣੇ ਚਾਰ ਮਹੀਨੇ ਬਾਅਦ ਇਹਨੂੰ ਲਗਭਗ ਜਿਹੜੀ ਆ ਬੇਲ ਮਿਲ ਗਈ। ਨਾਰਾਇਣ ਸਿੰਘ ਚੌੜਾ ਨੂੰ ਅਦਾਲਤ ਨੇ ਬੇਲ ਦੇ ਦਿੱਤੀ ਆ। ਸ਼ਾਮਾਂ ਤੱਕ ਸਵੇਰ ਤੱਕ ਬਾਹਰ ਵੀ ਆ ਜਾਏਗਾ।
ਨਹੀਂ, ਜੇ ਅੱਜ ਬੇਲ ਹੋ ਫਿਰ ਅੱਜ ਹੀ ਬਾਹਰ ਆ ਜਾਣਾ।
ਲੇਕਿਨ ਕਈ ਵਾਰੀ ਲੇਟ ਵੀ ਹੋ ਜਾਂਦੀ ਹੈ, ਜੇ ਲੇਟ ਹੋ ਗਈ ਨਾ ਜਾਵੇ, ਸਮੇਂ ਸਿਰ ਨਾ ਜਾਵੇ ਅੰਦਰ ਤੇ ਲੇਟ ਹੋ ਜਾਂਦੀ, ਕੱਲ੍ਹ ਆ ਜਾਂਦੀ। ਪਹਿਲੀ ਗੱਲ ਤੇ ਅੱਜ ਹੀ ਆ ਜਾਂਦੀ, ਕੱਲ੍ਹ ਆ ਜਾਊ, ਬਾਹਰ ਆ ਜਾਊਗਾ। ਇਸ ਕਰਕੇ ਚੌੜੇ ਨੂੰ ਜਿਹੜੀ ਬੇਲ ਮਿਲੀ ਆ, ਉਹਦੇ ਵਿੱਚ ਇੱਕ ਪਾਸੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਉਹ 'ਚ ਰਿਜ਼ੈਂਟਮੈਂਟ ਤੇ ਪਾਈ ਜਾਏਗੀ ਤੇ ਉਹ ਪੋਸੀਬਿਲਿਟੀ ਆ ਇਹਦੀ ਬੇਲ ਨੂੰ ਹਾਇਰ ਕੋਰਟ ਦੇ ਵਿੱਚ ਉਹ ਚੈਲੰਜ ਵੀ ਕਰਨਗੇ, ਚੁਣੌਤੀ ਵੀ ਦੇਣਗੇ ਵੀ ਇਹਨੂੰ ਗਲਤ ਬੇਲ ਦਿੱਤੀ ਗਈ, ਇਹਦਾ ਪਿਛੋਕੜ ਕੋਈ ਬਹੁਤਾ ਸਾਫ਼ ਨਹੀਂ ਹੈਗਾ। ਨਾਰਾਇਣ ਸਿੰਘ ਚੌੜਾ ਨੇ ਕਈ ਕਿਤਾਬਾਂ ਵੀ ਲਿਖਿਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੈੱਡ ਪ੍ਰਚਾਰਕ ਵੀ ਰਿਹਾ ਹੈ। ਹੈੱਡ ਪ੍ਰਚਾਰਕ ਰਹਿਣ ਸਮੇਂ ਇਹਦੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਨੂੰ ਵੀ ਕਾਫੀ ਨੇੜਤਾ ਰਹੀ ਇਹਦੀ। ਮੁੜ ਕੇ ਨੌਕਰੀ ਛੱਡ ਕੇ ਇਸ ਪਾਸੇ ਪੈ ਗਿਆ। ਜਦੋਂ ਇਹ ਪਾਕਿਸਤਾਨ ਗਿਆ ਸੀਗਾ, ਇਹਦੇ ਦੋ ਬੇਟੇ ਨੇ, ਦੋਵੇਂ ਵਕੀਲ ਨੇ। ਇਸ ਕਰਕੇ ਨਾਰਾਇਣ ਸਿੰਘ ਚੌੜਾ ਨੇ ਕਈ ਕਿਤਾਬਾਂ ਵੀ ਲਿਖੀਆਂ। ਜੀ ਬੀ ਐਸ ਸਿੱਧੂ ਜਿਹੜੇ ਸਾਬਕਾ ਆਈ ਬੀ ਦੇ ਅਧਿਕਾਰੀ, ਉਹਨਾਂ ਇੱਕ ਕਿਤਾਬ ਬੁੱਕ ਲਿਖੀ ਸੀ। ਬੇਸਿਕਲੀ ਮੈਂ ਇਹ ਬੁੱਕਾਂ 'ਚ ਬਹੁਤਾ ਵਿਸ਼ਵਾਸ ਨਹੀਂ ਕਰਦਾ, ਇਹ ਬੁੱਕ ਲਿਖੀਆਂ ਨਹੀਂ, ਲਿਖਵਾਈਆਂ ਜਾਂਦੀਆਂ ਨੇ। ਜਿਹੜੀ ਬਕਾਇਦਾ ਤੌਰ ਤੇ ਸਾਕਾ ਨੀਲਾ ਤਾਰਾ ਕਿਤਾਬ ਲਿਖੀ ਗਈ ਆ ਲੈਫਟੀਨੈਂਟ ਜਨਰਲ ਕੁਲਦੀਪ ਸਿੰਘ ਵੱਲੋਂ, ਕਹਿੰਦਾ ਮੈਂ ਕਿਤਾਬ ਲਿਖੀ ਨਹੀਂ, ਉਹਦਾ ਨਾਂ ਵਰਤਿਆ ਗਿਆ, ਕਿਤਾਬ ਲਿਖੀ ਗਈ। ਉਹਦੇ ਵਿੱਚ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਗਈ ਵੀ ਅੰਦਰ ਵੱਡੀ ਗਿਣਤੀ 'ਚ ਲੋਕ ਸਨ ਤੇ ਭਾਰੀ ਗਿਣਤੀ 'ਚ ਅਸਲਾ ਮੌਜੂਦ ਸੀ, ਜੇ ਅਸੀਂ ਉੱਥੇ ਅਟੈਕ ਨਾ ਕਰਦੇ ਇਹ ਲੋਕ ਪੰਜਾਬ ਨੂੰ ਫਨਾਹ ਕਰ ਦਿੰਦੇ।
ਉਹਦੇ ਵਿੱਚ ਲਿਖਿਆ ਵੀ ਐਨ ਐਸ ਜੀ ਨੇ ਸਾਡੀ ਜਾ ਕੇ ਉੱਥੇ ਜਿਹੜੀ ਜਾ ਕੇ ਫੋਰਸ ਨੇ ਜਾ ਕੇ ਘੇਰਾ ਪਾਇਆ ਉਹਨੂੰ। ਐਨ ਐਸ ਜੀ ਤੇ ਬਣਦੀ ਛਿਆਸੀ ਤੇ ਚੁਰਾਸੀ ਕਿੱਥੋਂ ਆ ਗਈ? ਕਈ ਗਲਤੀਆਂ ਇਹੋ ਜਿਹੀਆਂ ਉਹ ਕਿਤਾਬ 'ਚ ਕੀਤੀਆਂ ਗਈਆਂ ਨੇ ਲਿਖਣ ਵਾਲਿਆਂ ਨੇ।
ਹੂੰ।
ਉਹ ਲੈਫਟੀਨੈਂਟ ਜਨਰਲ ਕੁਲਦੀਪ ਸਿੰਘ ਦੇ ਨਾਂ ਤੇ ਕਿਤਾਬ ਲਿਖੀ ਗਈ, ਇਸ ਕਰਕੇ ਉਹਨਾਂ ਕਿਤਾਬਾਂ ਨੂੰ ਲਿਖੀਆਂ ਨਹੀਂ ਜਾਂਦੀਆਂ, ਇਹ ਕਿਤਾਬਾਂ ਲਿਖਵਾਈਆਂ ਜਾਂਦੀਆਂ ਨੇ, ਨਹੀਂ ਤੇ ਇਹਨਾਂ ਅਫਸਰਾਂ ਦੀ ਕੀ ਜ਼ਰੂਰਤ ਕਿਤਾਬ ਲਿਖ ਜਾਣ। ਉਹਦਾ ਜਵਾਬ ਵੀ ਜਿਹੜਾ ਬਕਾਇਦਾ ਤੌਰ ਤੇ ਨਾਰਾਇਣ ਸਿੰਘ ਚੌੜਾ ਨੇ ਕਿਤਾਬ ਲਿਖ ਕੇ ਲਿਖਿਆ ਸੀ, ਇਹਦੇ 'ਚ ਝੂਠ ਕਿੰਨਾ ਤੇ ਸੱਚ ਕਿੰਨਾ। ਇਸ ਕਰਕੇ ਨਾਰਾਇਣ ਸਿੰਘ ਚੌੜਾ ਜਿਹੜਾ ਵਾ ਐਮ ਏ ਪੋਲੀਟੀਕਲ ਸਾਇੰਸ ਕੀਤੀ ਆ, ਪੜ੍ਹਿਆ ਲਿਖਿਆ ਵਿਅਕਤੀ ਆ। ਹੁਣ ਬਾਹਰ ਆ ਕੇ ਉਹ ਆ ਕੇ ਪ੍ਰੈਸ ਨੂੰ ਕਰੂਗਾ ਤੇ ਕੀ ਕਹੂਗਾ ਇਹ ਤੇ ਪਤਾ ਨਹੀਂ ਵੀ ਉਹਨੇ ਅਟੈਕ ਕੀਤਾ, ਫਸਾਇਆ ਗਿਆ, ਕੀ ਕੀਤਾ, ਕਈ ਗੱਲਾਂ ਹੁੰਦੀਆਂ ਨੇ। ਇਸ ਕਰਕੇ ਅੱਜ ਉਹਨੂੰ ਜ਼ਮਾਨਤ ਮਿਲਣਾ, ਜਿਹੜੇ ਬਾਦਲ ਅਕਾਲੀ ਦਲ ਵਾਲੇ ਨੇ, ਉਮੀਦ ਹੈ ਵੀ ਇਹਦੀ ਜ਼ਮਾਨਤ ਨੂੰ ਹਾਇਰ ਕੋਰਟ ਦੇ ਵਿੱਚ ਚੁਣੌਤੀ ਜ਼ਰੂਰ ਦੇਣਗੇ ਜੀ। ਜੀ
ਸਵਾਲ ਇੱਥੇ ਇਹ ਵੀ ਆ ਨਾ ਵੀ ਕਿਉਂਕਿ ਜਦੋਂ ਇਹ ਸਾਰਾ ਹਾਦਸਾ ਹੋਇਆ ਸੀਗਾ, ਬਿਕਰਮ ਮਜੀਠੀਆ ਨੇ ਇਕੱਲੇ ਇਕੱਲੇ ਕਲਿੱਪ ਜਿਹੜੇ ਆ ਉਹ ਜਨਤਕ ਕੀਤੇ ਸੀਗੇ ਵੀ ਨਾਰਾਇਣ ਸਿੰਘ ਚੌੜਾ ਨੇ ਗੇੜੇ ਮਾਰੇ, ਰੇਕੀ ਕੀਤੀ, ਉਹ ਪੂਰਾ ਪੁਖਤਾ ਸਬੂਤਾਂ ਦੇ ਨਾਲ ਅਦਾਲਤ 'ਚ ਗਏ ਹੋਣਗੇ। ਤੇ ਤੁਹਾਡੀ ਗੱਲ ਠੀਕ ਹੈ ਵੀ ਉਹ ਇਸ ਨੂੰ ਚੁਣੌਤੀ ਵੀ ਦੇ ਸਕਦੇ ਆ, ਹਾਇਰ ਕੋਰਟ 'ਚ ਜਾਣਗੇ, ਹਾਈ ਕੋਰਟ 'ਚ ਜਾਣਗੇ, ਕਿਉਂਕਿ ਇਹ ਜ਼ਮਾਨਤ ਹਜੇ ਮੈਂ ਕਿਹਾ ਅੰਮ੍ਰਿਤਸਰ ਸੈਸ਼ਨ ਕੋਰਟ ਨੇ ਜਿਹੜੀ ਆ ਉਹ ਗ੍ਰਾਂਟ ਕੀਤੀ ਹੈ। ਤੇ ਦੇਖਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਨਾਰਾਇਣ ਸਿੰਘ ਚੌੜਾ ਵਾਲੇ ਕੇਸ ਨੂੰ ਲੈ ਕੇ ਅਕਾਲੀ ਦਲ ਕੀ ਕਰਦਾ। ਪਰ ਦੂਜੇ ਪਾਸੇ ਪੱਟੀ ਸਾਹਿਬ, ਧਾਮੀ ਸਾਹਿਬ ਨੇ ਅਹੁਦਾ ਸੰਭਾਲ ਲਿਆ, ਰਿਜ਼ਿਊਮ ਕਰ ਲਈ ਆ ਨੌਕਰੀ ਉਹਨਾਂ ਨੇ ਆਪਣੀ ਪ੍ਰਧਾਨਗੀ ਦਾ, ਜਿਹੜੇ ਉਹਨਾਂ ਦੀ ਕੁਰਸੀ ਆ, ਮਾਫ ਕਰਨਾ ਨੌਕਰੀ ਕਹਿ ਦਿੱਤਾ, ਪ੍ਰਧਾਨਗੀ ਦੀ ਸੇਵਾ ਜਿਹੜੀ ਉਹ ਨਿਭਾ ਰਹੇ ਆ। ਸੱਤ ਕੁ ਮੈਂਬਰ ਹੋਰ ਜਿਹੜੇ ਆ ਬਾਗੀ ਹੋ ਗਏ, ਮੈਂ ਕਿਹਾ ਗਿਣਤੀ ਬਤਾਲੀ ਤਰਤਾਲੀ ਹੋ ਗਈ ਆ, ਉਹਨਾਂ ਵੀ ਮੰਗ ਪੱਤਰ ਦੇ ਦਿੱਤਾ ਵੀ ਧਾਮੀ ਸਾਹਿਬ ਨੂੰ ਵੀ ਜਥੇਦਾਰ ਸਾਹਿਬਾਨਾਂ ਨੂੰ ਲੈ ਕੇ।
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਧਾਮੀ ਸਾਹਿਬ ਦੀ ਜਿਹੜੀ ਨੈਤਿਕਤਾ ਵਾ ਉਹ ਕਿੱਥੇ ਚਲੀ ਗਈ ਸਾਨੂੰ ਨਹੀਂ ਪਤਾ ਸੀ, ਕੱਲ੍ਹ ਵੀ ਡਿਸਕਸ ਕੀਤਾ ਸੀ, ਬਾਰ-ਬਾਰ ਨਹੀਂ ਕਰਾਂਗੇ ਅਸੀਂ। ਅੱਜ ਬੀਬੀ ਜਗੀਰ ਕੌਰ ਨੂੰ ਜਦੋਂ ਧਾਮੀ ਸਾਹਿਬ ਦੀ ਸਤਾਈ ਤਰੀਕ ਨੂੰ, ਸਤਾਈ ਅਕਤੂਬਰ ਨੂੰ ਚੋਣ ਹੁੰਦੀ ਹੈ ਤੇ ਬੀਬੀ ਜਗੀਰ ਕੌਰ ਨੂੰ ਸਿਰਫ ਤੇਤੀ ਵੋਟਾਂ ਮਿਲੀਆਂ ਸੀ ਤੇ ਧਾਮੀ ਸਾਹਿਬ ਨੂੰ ਇੱਕ ਸੌ ਸੱਤ ਮਿਲੀਆਂ ਸੀਗੀਆਂ। ਤੇ ਬੀਬੀ ਜਗੀਰ ਕੌਰ ਨੇ ਬਾਹਰ ਆ ਕੇ ਕਿਹਾ ਸੀ ਇਹ ਜਮ ਮਰੀ ਹੋਈ ਜ਼ਮੀਰ ਵਾਲੇ ਲੋਕ ਨੇ। ਇਹ ਚ ਕੁਛ ਹੱਦ ਤੱਕ ਸਹੀ ਵੀ ਹੈ। ਸ਼੍ਰੋਮਣੀ ਕਮੇਟੀ ਦੇ ਐਕਟ ਦੇ ਵਿੱਚ ਇਹ ਲਿਖਿਆ ਵਾ ਵੀ ਜਿਹੜਾ ਵੀ ਮੈਂਬਰ ਇੱਥੇ ਹੋਊਗਾ ਜਾਂ ਮੁਲਾਜ਼ਮ ਹੋਊਗਾ ਉਹ ਆਪਣਾ ਰਿਸ਼ਤੇਦਾਰ ਨਜ਼ਦੀਕੀ ਜਾਂ ਆਪਣਾ ਸਕਾ ਸੋਦਰਾ ਭਰਤੀ ਨਹੀਂ ਕਰਵਾ ਸਕਦਾ। ਸ਼ੌਕੀਨ ਸਿੰਘ ਇੱਥੇ ਹੁੰਦੇ ਸੀ S G P C member, ਉਹਨਾਂ ਨੇ ਜਥੇਦਾਰ ਟੌਹੜਾ ਨੂੰ ਕਿਹਾ ਵੀ ਮੇਰੀ ਬੇਟੀ ਨੂੰ ਭਰਤੀ ਕਰ ਲਓ, ਪੜ੍ਹੀ ਲਿਖੀ ਆ।
ਹੂੰ
ਤੇ ਜਥੇਦਾਰ ਟੌਹੜਾ ਨੇ ਉਹਨੂੰ ਕੋਰੇ ਲੱਠੇ ਵਰਗਾ ਜਵਾਬ ਦਿੱਤਾ ਸੀ ਵੀ ਭਾਈ ਸਾਹਿਬ ਤੁਸੀਂ ਮੈਂਬਰ ਸ਼੍ਰੋਮਣੀ ਕਮੇਟੀ ਹੋ, ਤੁਹਾਡੀ ਬੇਟੀ ਨਹੀਂ ਭਰਤੀ ਹੋ ਸਕਦੀ।
ਲੇਕਿਨ ਪਿਛਲੇ ਤੀਹ ਸਾਲਾਂ ਦੇ ਉੱਤੋਂ ਜਿਸ ਤਰੀਕੇ ਨਾਲ ਇੱਥੇ ਭਰਤੀ ਹੋਈਆਂ, ਇੱਥੇ ਬਸ ਹੋਈ ਰਿਸ਼ਤੇਦਾਰ ਭਰਤੀ ਨੇ। ਤੀਹ ਸਾਲਾਂ ਤੋਂ ਸ਼੍ਰੋਮ ਜਿਹੜਾ ਬਾਦਲ ਸ਼੍ਰੋਮਣੀ ਅਕਾਲੀ ਦਲ ਉਹ ਵੀ ਪਰਿਵਾਰਵਾਦ ਪੈ ਗਿਆ ਤੇ ਜਿਹੜੀ ਸ਼੍ਰੋਮਣੀ ਕਮੇਟੀ ਉਹ ਵੀ ਪਰਿਵਾਰਵਾਦ ਚ ਪੈ ਗਈ। ਗਿਆਨੀ ਗੁਰਬਚਨ ਸਿੰਘ ਦੇ ਭਾਰੀ ਗਿਣਤੀ ਰਿਸ਼ਤੇਦਾਰ ਦੇ ਇੱਥੇ ਲੱਗੇ ਨੇ। ਗਿਆਨੀ ਰਘਬੀਰ ਸਿੰਘ ਨੇ ਆਪਣੇ ਬੰਦੇ ਲਵਾਏ ਨੇ, ਰਿਸ਼ਤੇਦਾਰ ਲਵਾਏ ਨੇ। ਮੱਕੜ ਨੇ ਆਪਣੇ ਰਿਸ਼ਤੇ ਲਵਾਏ ਜਿਹੜੇ ਪ੍ਰਧਾਨ ਹੁੰਦਾ ਸੀਗਾ। ਧਾਮੀ ਬਾਰੇ ਮੈਨੂੰ ਜਾਣਕਾਰੀ ਨਹੀਂ ਬਹੁਤੀ ਹੈਗੀ, ਕਿਹੜੇ ਪ੍ਰਧਾਨ ਨੇ ਆਪਣੇ ਰਿਸ਼ਤੇਦਾਰ ਇੱਥੇ ਨਹੀਂ ਲਵਾਏ। ਇਹਨਾਂ ਨੇ ਉਸ ਜਿਹੜਾ ਐਕਟ ਸੀ ਉਹਦੀਆਂ ਧੱਜੀਆਂ ਉਡਾਈਆਂ, ਰੱਜ ਕੇ ਧੱਜੀਆਂ ਉਡਾਈਆਂ। ਹੁਣ ਸ਼੍ਰੋਮਣੀ ਕਮੇਟੀ ਮੈਂਬਰ ਬਤਾਲੀ ਮੈਂਬਰ, ਤੇਤੀ ਮੈਂਬਰ ਜਿਹੜੇ ਸੀ ਪਹਿਲਾਂ ਵੋਟਾਂ ਪਈਆਂ ਸੀ, ਇੱਕ ਸੌ ਸੱਤ ਪਈਆਂ ਸੀ ਬਕਾਇਦਾ ਤੌਰ ਤੇ ਧਾਮੀ ਸਾਹਿਬ ਨੂੰ, ਤੇ ਇੱਕ ਸੌ ਸੱਤ ਦੇ ਵਿੱਚੋਂ ਕੋਈ ਮੈਂਬਰ ਨਹੀਂ ਸੀ ਬਚਿਆ ਜਿਹਦਾ ਕੋਈ ਰਿਸ਼ਤੇਦਾਰ, ਕਿਹਦਾ ਧੀ, ਕੋਈ ਪੁੱਤ, ਕਿਹਦਾ ਜਵਾਈ, ਕੋਈ ਭਤੀਜਾ ਇੱਥੇ ਨੌਕਰੀ ਨਾ ਕਰਦਾ ਹੋਵੇ। ਤੇ ਜਿਨ੍ਹਾਂ ਨੂੰ ਰੁਜ਼ਗਾਰ ਮਿਲਿਆ ਹੋਵੇ ਪਰਿਵਾਰ ਦੇ ਬੰਦਿਆਂ ਦੀ, ਉਹ ਆਪਣੀ ਜ਼ਮੀਰ ਮਾਰ ਕੇ ਵੋਟ ਪਾਉਣਗੇ। ਬੀਬੀ ਜਗੀਰ ਕੌਰ ਨੇ ਠੀਕ ਕਿਹਾ ਸੀ, ਮਰੀ ਹੋਈ ਜ਼ਮੀਰ ਵਾਲੇ ਲੋਕ ਨੇ। ਜਥੇਦਾਰਾਂ ਦੀ ਛੁੱਟੀ ਨੂੰ ਲੈ ਕੇ ਦੋ ਮਤੇ ਲਿਆਂਦੇ ਗਏ, ਜਿਹਨਾਂ ਮਤਾ ਪਾਸ ਕੀਤੇ ਦੋ। ਇੱਕ ਮਤਾ ਇਹ ਸੀਗਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਛੁੱਟੀ ਜਿਹੜੀ ਕੀਤੀ ਗਈ ਉਹ ਰੱਦ ਕੀਤੀ ਜਾਵੇ। ਦੂਜਾ ਮਤਾ ਇਹ ਸੀ ਵੀ ਗਿਆਨੀ ਰਘਬੀਰ ਸਿੰਘ ਤੇ ਗਿਆਨੀ ਸੁਲਤਾਨ ਸਿੰਘ ਦੀ ਇਹ ਵੀ ਐਕਟ ਦੀਆਂ ਤੇ ਕਾਨੂੰਨ ਦੀਆਂ ਤੇ ਨਿਯਮਾਂ ਦੀਆਂ ਧੱਜੀਆਂ ਉਡਾ ਕੇ ਛੁੱਟੀ ਕੀਤੀ ਗਈ ਤੇ ਬੇਇੱਜ਼ਤ ਕੀਤਾ ਗਿਆ, ਉਹ ਵੀ ਮਤਾ ਰੱਦ ਕੀਤਾ ਜਾਵੇ। ਇਹ ਦੋ ਮਤੇ ਰੱਦ ਕਰਨ ਦੀ ਬਕਾਇਦਾ ਤੌਰ ਤੇ ਅੱਜ ਇੱਕ ਮੰਗ ਪੱਤਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ harjindersinghdhami ਦੇ ਨਾਂ ਦੇ ਉੱਤੇ ਜਿਹੜੇ ਮੁੱਖ ਸਕੱਤਰ ਕੁਲਵੰਤ ਸਿੰਘ ਮੰਨਣ ਉਹਨਾਂ ਨੂੰ ਦਿੱਤਾ ਗਿਆ। ਉਹਨਾਂ ਨੇ ਰਿਸੀਵ ਕੀਤਾ ਵਾ, ਰਸੀਦ ਦਿੱਤੀ ਉਹਨਾਂ ਨੇ, ਪਹਿਲਾਂ ਰਿਸੀਵ ਕਰ ਲਿਆ। ਉਹਨਾਂ ਕਿਹਾ ਵੀ ਅਠਾਈ ਮਾਰਚ ਨੂੰ ਜਿਹੜਾ ਬਜਟ ਇਜਲਾਸ ਹੋ ਰਿਹਾ ਉਹਦੇ ਵਿੱਚ ਬਕਾਇਦਾ ਤੌਰ ਤੇ ਇਹ ਮਤਾ ਲਿਆਂਦਾ ਜਾਂ ਮਤੇ ਲਿਆਂਦੇ ਜਾਣ ਤੇ ਇਹ ਰੱਦ ਕੀਤੇ ਜਾਣ ਮਤੇ, ਜਿਹੜੇ ਦੋ ਜਥੇਦਾਰ ਬਹਾਲ ਕੀਤੇ ਜਾਣ, ਤਿੰਨੇ ਜਿਹੜੇ ਹੈਗੇ ਨੇ ਬਹਾਲ ਹੁੰਦੇ ਜਾਂ ਨਹੀਂ ਹੁੰਦੇ ਉਹ ਬਾਅਦ ਦੀ ਗੱਲ ਆ। ਧਾਮੀ ਸਾਹਿਬ ਨੇ ਕਹਿ ਦਿੱਤਾ ਜੀ ਵਾਪਸ ਆਉਣ ਵਾਸਤੇ ਗਿਆਨੀ ਰਘਬੀਰ ਸਿੰਘ ਤਿਆਰ ਨਹੀਂ। ਰਘਬੀਰ ਸਿੰਘ ਨੇ ਮੈਨੂੰ ਤੇ ਪੁੱਛਿਆ ਹੀ ਕਿਸ ਨੇ ਅਜੇ ਤੱਕ, ਮੈਂ ਤਿਆਰ ਹੈਗਾ, ਤਿਆਰ ਹੈਗਾ। ਬੀਬੀ ਜਗੀਰ ਕੌਰ ਨੇ ਇੱਕ ਵੱਖਰਾ ਪੱਤਰ ਲਿਖਿਆ ਧਾਮੀ ਨੂੰ।
ਹੂੰ।
ਉਹਨੇ ਕਿਹਾ ਜਿਸ ਤਰੀਕੇ ਨਾਲ ਹਾਲਾਤ ਬਣਦੇ ਜਾ ਰਹੇ ਨੇ, ਇਹ ਸਤਾਈ ਤਰੀਕ ਨੂੰ ਕਿਸੇ ਪ੍ਰਕਾਰ ਦਾ ਟਕਰਾਅ ਹੋਣ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ ਅਠਾਈ ਤਰੀਕ ਨੂੰ ਜਿਹੜਾ ਟਕਰਾਅ ਹੋਣਾ ਉਹਨੂੰ ਰੋਕਣ ਵਾਸਤੇ ਕੋਈ ਨਾ ਕੋਈ ਪ੍ਰਬੰਧ ਕੀਤੇ ਜਾਣ ਤਾਂ ਕਿ ਬਕਾਇਦਾ ਤੌਰ ਤੇ ਟਕਰਾਅ ਰੋਕਿਆ ਜਾਵੇ ਤੇ ਲੋਕਾਂ ਦੇ ਵਿੱਚ ਸ਼ਾਂਤੀ ਬਣੀ ਰਹੇ। ਕਿਉਂ ਬਾਬਾ ਹਰਨਾਮ ਸਿੰਘ ਧੁੰਮਾ ਨੇ ਵੀ ਕਿਹਾ ਵੀ ਅਠਾਈ ਤਰੀਕ ਨੂੰ ਅਸੀਂ ਵੱਡੀ ਗਿਣਤੀ 'ਚ ਆਵਾਂਗੇ, ਅਸੀਂ ਘੇਰਾ ਪਾਵਾਂਗੇ ਤੇ ਦਬਾਅ ਪਾਵਾਂਗੇ ਕਿ ਜਥੇਦਾਰ ਮੁੜ ਬਹਾਲ ਕੀਤੇ ਜਾਣ।
ਭਾਵੇਂ ਕਿ ਧਾਮੀ ਸਾਹਿਬ ਕਹਿ ਚੁੱਕੇ ਨੇ ਦਮਦਮੀ ਟਕਸਾਲ, ਨਿਹੰਗ ਸਿੰਘ ਜਥੇਬੰਦੀਆਂ, ਸੇਵਾ ਪੰਥੀ, ਫਿਰ ਮਿਸ਼ਨਰੀ ਸੰਪਰਦਾਵਾਂ ਨੂੰ ਲੈ ਕੇ ਇੱਕ ਕਮੇਟੀ ਬਣਾਈ ਜਾਊਗੀ, ਜਿਹਦੀ ਇੱਕ ਕਮੇਟੀ ਜਿਹੜੀ ਆ ਉਹ ਸੰਵਿਧਾਨ ਤਿਆਰ ਕਰੂਗੀ, ਇੱਕ ਵਿਧਾਨ ਤਿਆਰ ਕਰੂਗੀ ਵੀ ਜਥੇਦਾਰ ਨਿਯੁਕਤੀ ਕਿਵੇਂ ਹੋਣੀ ਚਾਹੀਦੀ ਹੈ, ਸੇਵਾ ਮੁਕਤੀ ਕਿਵੇਂ ਹੋਣੀ ਚਾਹੀਦੀ ਹੈ। ਉਹ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਤੇ ਬਾਬੇ ਹਰਨਾਮ ਸਿੰਘ ਧੁੰਮੇ ਕੋਲੇ ਕੱਲ੍ਹ ਦੋ ਮੈਂਬਰ ਵੀ ਭੇਜੇ ਗਏ ਸੀ, ਲੇਕਿਨ ਉਹਨਾਂ ਨੇ ਉਹਨਾਂ ਨੂੰ ਜਵਾਬ ਦੇ ਦਿੱਤਾ, ਭਾਈ ਇਹ ਫੈਸਲਾ ਮੇਰਾ ਨਹੀਂ, ਇਹ ਸੰਗਤ ਦਾ ਤੇ ਸੰਤ ਸਮਾਜ ਦਾ ਫੈਸਲਾ ਵਾ। ਤੇ ਬੀਬੀ ਜਗੀਰ ਕੌਰ ਨੇ ਹਾਲਾਤ ਨੂੰ ਭਾਂਪਦਿਆਂ ਇੰਨੀ ਗੱਲ ਲਿਖੀ, ਚਿੱਠੀ ਲਿਖੀ ਆ ਵੀ ਧਾਮੀ ਸਾਹਿਬ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ, ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇ, ਤਾਂ ਕਿ ਜੇ ਇੱਥੇ ਕੋਈ ਝਗੜਾ ਰਗੜਾ ਹੁੰਦਾ ਤਾਂ ਬਦਨਾਮੀ ਬਹੁਤ ਹੋਊ। ਹੁਣ ਧਾਮੀ ਸਾਹਿਬ ਕਿੰਨੇ ਕੁ ਕਾਰਗਰ ਸਿੱਧ ਹੁੰਦੇ ਇਹ ਤੇ ਪਤਾ ਨਹੀਂ, ਕਹਿਣ ਵਾਲੇ ਤੇ ਇਹ ਵੀ ਕਹਿੰਦੇ ਆ ਧਾਮੀ ਤੇ ਧੁੰਮਾ ਰਲੇ ਹੋਏ ਨੇ, ਰਲੇ ਕਿਵੇਂ ਨਹੀਂ ਪਤਾ। ਵੇਖੋ ਸੰਦੀਪ ਜੀ, ਇੱਕ ਗੱਲ ਤੇ ਸਪਸ਼ਟ ਹੋ ਗਈ ਨਾ,
ਜੀ।
ਪ੍ਰਦੀਪ ਕਲੇਰ ਨੇ ਕੀ ਕਿਹਾ ਸੀਗਾ? ਪ੍ਰਦੀਪ ਕਲੇਰ ਨੇ ਇਹ ਗੱਲ ਕਹੀ ਸੀਗੀ ਵੀ ਜਦੋਂ ਅਸੀਂ ਬਕਾਇਦਾ ਤੌਰ ਤੇ ਜਾਏ ਸੁਖਬੀਰ ਸਿੰਘ ਬਾਦਲ ਕੋਲੇ ਤੇ ਉਹਨਾਂ ਨੇ ਇੰਨੀ ਗੱਲ ਸਾਨੂੰ ਕਹੀ ਵੀ ਤੁਸੀਂ ਵੋਟਾਂ ਦੀ ਗੱਲ ਕਰੋ, ਬਾਬੇ ਨਾਲ ਗੱਲ ਕੀਤੀ ਕਿ ਨਹੀਂ ਕੀਤੀ? ਉਹ ਕਹਿੰਦੇ ਜੀ ਤੁਸੀਂ ਉਹ ਤੇ ਗੱਲ ਠੀਕ ਹੈਗੀ ਆ, ਤੁਸੀਂ ਮਾਫੀ ਦੀ ਗੱਲ ਕਰੋ, ਜਥੇਦਾਰ ਨੂੰ ਬਰੀ ਕੀਤਾ ਕਿ ਨਹੀਂ ਸਾਡੇ ਬਾਬੇ ਨੂੰ? ਉਹ ਕਹਿੰਦਾ ਤੁਸੀਂ ਉਹ ਤੁਹਾਡਾ ਬਾਬਾ ਉਹ ਆ ਤੇ ਮੈਂ ਇਹਨਾਂ ਦਾ ਬਾਬਾ ਵਾਂ ਸਾਰਿਆਂ ਦਾ, ਜਥੇਦਾਰ ਦਾ ਬਾਬਾ ਮੈਂ ਆ। ਧਾਮੀ ਨੇ ਸਾਬਤ ਕਰਤਾ ਵਾਕਿਆ ਵੀ ਸੁਖਬੀਰ ਸਿੰਘ ਬਾਦਲ ਜਿਹੜਾ ਵਾ ਉਹ ਉਹਨਾਂ ਦਾ ਬਾਬਾ ਵਾ, ਉਹਦੇ ਕਹਿਣੇ ਤੋਂ ਬਾਹਰ ਨਹੀਂ ਹੈਗੇ। ਪ੍ਰਦੀਪ ਕਲੇਰ ਦੀ ਕਹੀ ਹੋਈ ਗੱਲ ਤੇ ਧਾਮੀ ਨੇ ਮੋਹਰ ਲਾ ਕੇ ਦੱਸਦਾ ਵੀ ਇਹ ਬਾਬਾ ਵਾਕਈ ਸਾਡਾ ਵਾ। ਇਸ ਕਰਕੇ ਬੀਬੀ ਜਗੀਰ ਕੌਰ ਨੇ ਜਿਹੜਾ ਖਦਸ਼ਾ ਪ੍ਰਗਟ ਕੀਤਾ ਉਹ ਵੀ ਬਿਲਕੁਲ ਦਰੁਸਤ ਕੀਤਾ ਵਾ। ਤੇ ਜਿਹੜਾ ਮੰਗ ਪੱਤਰ ਦਿੱਤਾ ਵਾ ਬਤਾਲੀ ਮੈਂਬਰਾਂ ਨੇ, ਉਹਨਾਂ ਦੀ ਗਿਣਤੀ ਸੰਤਾਲੀ ਵੀ ਹੋ ਸਕਦੀ, ਪੰਜਾਹ ਵੀ ਹੋ ਸਕਦੀ, ਆਉਣ ਵਾਲੇ ਚ ਗਿਣਤੀ ਹੋਰ ਵੱਧ ਸਕਦੀ ਉਹਨਾਂ ਦੀ। ਹਰ ਕੋਈ ਮਹਿਸੂਸ ਕਰਦਾ ਹੈ ਮੈਂਬਰ, ਲੇਕਿਨ ਜਿਹੜੇ ਮਰੀਆਂ ਜ਼ਮੀਰਾਂ ਵਾਲੇ ਉਹ ਮਹਿਸੂਸ ਨਹੀਂ ਕਰਦੇ। ਉਹ ਤਾਂ ਕਹਿੰਦੇ ਸੁਖਬੀਰ ਬਾਦਲ ਉੱਪਰ ਵੀ ਸੁਖਬੀਰ, ਥੱਲੇ ਵੀ ਸੁਖਬੀਰ, ਸੁਖਬੀਰ ਸੱਜੇ ਵੀ ਸੁਖਬੀਰ, ਖੱਬੇ ਵੀ ਸੁਖਬੀਰ, ਉਹਦੇ ਆਖੇ ਲੱਗਣਗੇ, ਉਹ ਜੋ ਕਹੂਗਾ ਉਹ ਕਹਿਣਗੇ। ਇਸ ਕਰਕੇ ਸਤਾਈ ਅਠਾਈ ਤਰੀਕ ਨੂੰ ਜਿਹੜਾ ਬਜਟ ਇਜਲਾਸ ਉਹ ਹੰਗਾਮਿਆਂ ਭਰਪੂਰ ਹੋਣ ਦੀ ਆਸ ਹੈ, ਤੇ ਉੱਥੇ ਦਸਤਾਰਾਂ ਖਿੱਲਰਨ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਮੈਂ ਇਹ ਵੀ ਫਿਰ ਸਪਸ਼ਟ ਕਰ ਦਿਆਂ
ਜੀ,
ਸ਼੍ਰੋਮਣੀ ਕਮੇਟੀ ਦੇ ਇੱਕ ਸੌ ਪਚਾਸੀ ਮੈਂਬਰ ਨੇ ਪੰਦਰਾਂ ਨਾਮਜ਼ਦ ਕੀਤੇ ਤੇ ਇੱਕ ਸੌ ਸੱਤਰ ਚੁਣੇ ਹੋਏ, ਛੇ ਪੰਜ ਤਖਤਾਂ ਦੇ ਜਥੇਦਾਰ ਤੇ ਇੱਕ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ, ਇਹ ਵੀ ਮੈਂਬਰ, ਲੇਕਿਨ ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ। ਇੱਕ ਸੌ ਪਚਾਸੀ ਦੇ ਵਿੱਚੋਂ ਜੇ ਹਾਊਸ ਬੁਲਾਉਣਾ ਹੋਵੇ ਤੇ ਉਹਦਾ ਕੋਰਮ ਕਿੰਨਾ ਵਾ? ਸਿਰਫ ਇਕੱਤੀ ਮੈਂਬਰਾਂ ਦਾ।
ਇਕੱਤੀ ਮੈਂਬਰ ਹਾਜ਼ਰ ਹੋਣ ਤੇ ਬਕਾਇਦਾ ਤੌਰ ਤੇ ਇਹਦਾ ਹਾਊਸ ਦੀ ਮੀਟਿੰਗ ਕੀਤੀ ਜਾ ਸਕਦੀ ਹੈ। ਦੂਸਰੇ ਪਾਸੇ ਮੈਂ ਤੁਹਾਨੂੰ ਇਹ ਦੱਸ ਦਿਆਂ ਵੀ ਜਿਹੜੀ ਅੰਤਰਿਮ ਕਮੇਟੀ ਆ ਉਹਦਾ ਕੋਰਮ ਕਿੰਨਾ? ਪੰਜ ਮੈਂਬਰਾਂ ਦਾ। ਜਿੱਦਣ ਇਹਨਾਂ ਨੇ ਭਾਈ ਰਣਜੀਤ ਸਿੰਘ ਨੂੰ ਲਾਹੁਣ ਦਾ ਮਤਾ ਕੀਤਾ ਸੀ, ਉਸ ਤੋਂ ਪਹਿਲਾਂ ਟੌਹੜਾ ਸਾਹਿਬ ਆਪਣੀ ਪੰਜ ਮੈਂਬਰਾਂ ਨਾਲ ਮੀਟਿੰਗ ਕਰਕੇ ਜਾ ਚੁੱਕੇ ਸੀਗੇ। ਇਹਨਾਂ ਨੇ ਜੁਡੀਸ਼ੀਅਲ ਕਮਿਸ਼ਨ ਤੋਂ ਆਰਡਰ ਲਿਆ ਕੇ ਬਾਕੀ ਮੈਂਬਰਾਂ ਨੇ ਮੀਟਿੰਗ ਕੀਤੀ, ਛੇ ਕਿ ਸੱਤ ਮੈਂਬਰ ਉਹ ਸੀਗੇ। ਉਹਨਾਂ ਨੇ ਉਸ ਮੀਟਿੰਗ ਦੇ ਵਿੱਚ ਭਾਈ ਰਣਜੀਤ ਸਿੰਘ ਨੂੰ ਮੁਅੱਤਲ ਕਰਨ ਦੇ ਜੇ ਆਰਡਰ ਪਾਸ ਕੀਤੇ ਸੀ। ਸਰਕਾਰ ਆਪਣੀ ਜੇ ਨਾ ਹੁੰਦੀ ਤੇ ਫਿਰ ਤੇ ਗੱਲ ਹੀ ਕੋਈ ਨਹੀਂ ਸੀ। ਇਸ ਕਰਕੇ ਇਹ ਜਿਹੜੀ ਆ ਕੋਰਮ ਇੰਨਾ ਕੁ ਤੇ ਉਮੀਦ ਆ ਵੀ ਅਠਾਈ ਤਰੀਕ ਨੂੰ ਪਹਿਲੀ ਗੱਲ ਤੇ ਮੈਂਬਰ ਬਹੁਤ ਘੱਟ ਆਉਣਗੇ। ਮੈਂਬਰਾਂ ਦੀ ਗਿਣਤੀ ਵੱਧ ਤੋਂ ਵੱਧ ਸੌ ਦੇ ਕਰੀਬ ਹੋਊਗੀ, ਵੱਧ ਨਹੀਂ ਵੱਧਦੀ ਨਹੀਂ। ਕੁਛ ਮੈਂਬਰ ਅੱਜ ਵੀ ਵਿਦੇਸ਼ਾਂ 'ਚ ਬੈਠੇ ਨੇ। ਇਸ ਕਰਕੇ ਪਹਿਲੀ ਗੱਲ ਤੇ ਜਿਹੜੇ ਬੰਦੇ ਕੋਲ ਟਾਈਮ ਨਹੀਂ ਹੈਗਾ, ਵਿਦੇਸ਼ਾਂ ਜਾ ਕੇ ਆਪਣੇ ਬੱਚਿਆਂ ਕੋਲ ਬੈਠੇ ਸਾਲ ਸਾਲ ਛੇ ਛੇ ਮਹੀਨੇ ਹੋ ਗਏ, ਉਹਨਾਂ ਨੂੰ ਮੈਂਬਰ ਕਿਉਂ ਬਣਾਇਆ ਜਾਂਦਾ ਵਾ? ਕਿਉਂ ਟਿਕਟਾਂ ਦਿੱਤੀਆਂ ਜੀ ਇਹਨਾਂ ਨੂੰ? ਮੈਂਬਰਾਂ ਦਾ ਕੰਮ ਕੀ ਹੈਗਾ ਪਹਿਲਾਂ ਦੱਸਿਆ ਜਾਵੇ ਇਹਨਾਂ ਨੂੰ। ਉਹਨਾਂ ਨੂੰ ਕਿਉਂ ਨਹੀਂ ਪ੍ਰੋਗਰੈਸ ਪੁੱਛੀ ਜਾਂਦੀ ਉਹਦੀ? ਇਹ ਇਜਲਾਸ ਘੱਟੋ ਘੱਟ ਪੰਦਰਾਂ ਦਿਨ ਚੱਲਣਾ ਚਾਹੀਦਾ ਵਾ ਤੇ ਪੁੱਛਿਆ ਤੇ ਬਾਰੇ ਮੈਂਬਰ ਨੂੰ ਦੱਸੋ ਵੀ ਤੁਹਾਡੀ ਪ੍ਰੋਗਰੈਸ ਕੀ ਹੈ, ਧਰਮ ਪ੍ਰਚਾਰ ਵਾਸਤੇ ਤੁਸੀਂ ਕੀ ਕੀਤਾ, ਸਿੱਖ ਕੌਮ ਵਾਸਤੇ ਤੁਸੀਂ ਕੀ ਕੀਤਾ। ਤੇ ਜੇ ਤੁਸੀਂ ਵਿਦੇਸ਼ ਬੈਠੇ ਹੋ ਤਾਂ ਅਸਤੀਫਾ ਦੇ ਕੇ ਚੱਲ ਜਾਓ, ਕਿਸੇ ਹੋਰ ਨੂੰ ਮੌਕਾ ਦਿਓ ਗਰੀਬ ਨੂੰ। ਇਸ ਕਰਕੇ ਜਿਹੜੀ ਅਠਾਈ ਤਰੀਕ ਦਾ ਇਜਲਾਸ ਆ, ਜਿਸ ਤਰੀਕ ਨਾਲ ਬਾਬੇ ਧੂਮੇ ਨੇ ਕਾਲ ਦਿੱਤੀ ਹੈ, ਸੰਤ ਸਮਾਜ ਨੇ ਕਾਲ ਦਿੱਤੀ ਹੈ, ਜੇ ਲੋਕ ਵੱਡੀ ਗਿਣਤੀ 'ਚ ਇਕੱਠੇ ਹੋ ਜਾਂਦੇ ਨੇ ਉੱਥੇ ਖੱਲਰ ਵੀ ਪੈ ਸਕਦਾ, ਝਗੜਾ ਵੀ ਹੋ ਸਕਦਾ। ਤੇ ਬੀਬੀ ਜਗੀਰ ਕੌਰ ਦਾ ਖਦਸ਼ਾ ਬਿਲਕੁਲ ਦਰੁਸਤ ਆ। ਤੇ ਉਹਨਾਂ ਨੇ ਪਹਿਲਾਂ ਸੁਚੇਤ ਕੀਤਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹੋ ਜਿਹੇ ਹਾਲਾਤ ਜੇ ਬਣਨੇ ਆ ਤੇ ਉਹਦਾ ਪਹਿਲਾਂ ਟਾਕਰਾ ਕਰਨ ਵਾਸਤੇ ਜਿਹੜੀ ਆ ਪੂਰੀਆਂ ਤਿਆਰੀਆਂ ਕੀਤੀਆਂ ਜਾਣ। ਜੀ।
ਜੀ ਸਾਹਿਬ, ਉੱਧਰ punjab police ਤੇ ਫੌਜ ਵੀ ਟੱਕਰੇ ਦੇ ਵਿੱਚ ਹੀ ਹੈ। ਆਖਰਕਾਰ ਇਹ ਮਾਮਲਾ ਜਿਹੜਾ ਇਹ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ, ਉੱਥੇ ਸੁਣਵਾਈ ਵੀ ਹੋਈ ਅੱਜ ਤੇ ਜੋ ਕੁਝ ਹੋਇਆ ਤੁਹਾਨੂੰ ਪਤਾ ਹੀ ਆ। ਇਹ ਮਾਮਲਾ ਵੱਧਦਾ ਹੀ ਜਾ ਰਿਹਾ ਪੱਟੀ ਸਾਹਿਬ, ਮਤਲਬ ਇਹ ਮਾਮਲੇ ਨੂੰ ਠੱਲ ਵੀ ਪਾਈ ਜਾ ਸਕਦੀ ਸੀ, ਪਰ ਇਦਾਂ ਦੀ ਕੋਈ ਸਥਿਤੀ ਜਿਹੜੀ ਆ ਉਹ ਬਣਦੀ ਦਿਖਾਈ ਦਿੰਦੀ ਨਹੀਂ ਆ। ਉਧਰ ਦੂਜੇ ਪਾਸੇ ਉਹ ਜਿਹੜੇ ਮੈਡਮ ਆ ਉਹਨਾਂ ਦੇ ਖਿਲਾਫ ਵੀ ਕਈ ਲੋਕ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਦੇ ਉੱਤੇ ਬੜਾ ਕੁਝ ਉਹ ਸਬੂਤ ਕੱਢ ਕੇ ਲਿਆ ਰਹੇ ਆ। ਇੱਕ ਬਠਿੰਡਾ ਦੇ ਵਿੱਚ ਕੋਈ ਕਤਲ ਹੋ ਗਿਆ ਸੀ, ਮੇਲਾ ਸਿੰਘ ਜੌਹਲ ਹੋਣੀ, ਉਹਨਾਂ ਨੂੰ ਗੈਂਗਸਟਰਾਂ ਨੇ ਗੋਲੀਆਂ ਮਾਰ ਦਿੱਤੀਆਂ ਸੀਗੀਆਂ। ਇਹ ਮਾਮਲਾ ਨਾ ਹੁਣ ਮਤਲਬ ਪਾਣੀ 'ਚ ਮਧਾਣੀ ਵਾਂਗੂ ਖਿੱਲਰਦਾ ਜਾਂਦਾ ਤੇ ਖੈਰ ਕਿਉਂਕਿ ਹੁਣ ਅਦਾਲਤ ਦੇ ਵਿੱਚ ਪਹੁੰਚ ਗਿਆ। ਤੇ ਦੂਜੇ ਪਾਸੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਤੇ ਫੌਜ ਦੇ ਜਿਹੜੇ ਤੇ ਉਹਨਾਂ ਦੇ ਵੱਡੇ ਅਫਸਰ ਆ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਕਿੱਦਾਂ ਦੇਖਦੇ ਹੋ ਜੀ?
ਲੈਫਟੀਨੈਂਟ ਜਨਰਲ ਜਿਹੜੇ ਹੈਗੇ ਵੈਸਟਰਨ ਕਮਾਂਡ ਦੇ, ਉਹਨਾਂ ਨੇ ਤੇ ਬਕਾਇਦਾ ਤੌਰ ਤੇ ਗੌਰਵ ਯਾਦਵ ਦੀ ਹਾਜ਼ਰੀ 'ਚ ਪ੍ਰੈਸ ਕਾਨਫਰੰਸ ਕੀਤੀ ਹੈ।
ਉਹਨਾਂ ਨੇ ਇਮੀਡੀਏਟਲੀ ਨਾਨਕ ਸਿੰਘ ਨੂੰ ਟ੍ਰਾਂਸਫਰ ਦੇ ਜਿਹੜੇ ਬੰਦੇ ਉੱਥੇ ਜਿਹਨਾਂ ਨੇ ਹਮਲਾ ਕੀਤਾ ਸੀ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਸਖਤ ਕਰਨ ਦੀ ਗੱਲ ਕੀਤੀ। ਉਹਨਾਂ ਨੇ ਇਹ ਵੀ ਗੱਲ ਕਹੀ ਵੀ ਜਿਹੜਾ ਦੇਰ ਨਾਲ ਪਰਚਾ ਦਰਜ ਕੀਤਾ ਸਾਨੂੰ ਉਹਦੇ ਤੇ ਆਪੱਤੀ ਹੈ, ਸਾਨੂੰ ਉਹਦੇ ਤੇ ਇਤਰਾਜ਼ ਹੈ। ਲੇਕਿਨ ਉਹਨਾਂ ਨੇ ਸੀਬੀਆਈ ਜਾਂਚ ਤੋਂ ਇਨਕਾਰ ਕੀਤਾ। ਪਹਿਲੀ ਗੱਲ ਤੇ ਲੈਫਟੀਨੈਂਟ ਜਨਰਲ ਨੂੰ ਉੱਥੇ ਆ ਕੇ ਪ੍ਰੈਸ ਕਰਨ ਦਾ ਮਤਲਬ ਨਹੀਂ ਬਣਦਾ ਕਿ ਲਿਖਤੀ ਪੜਤੀ ਅੱਜ ਤੱਕ ਵੈਸਟਰਨ ਕਮਾਂਡ ਨੇ ਕਰਨਲ ਪੁਸ਼ਪਿੰਦਰ ਸਿੰਘ ਦੀ ਹਮਾਇਤ ਤੇ ਨਹੀਂ ਆਇਓ, ਲਿਖਤੀ ਪੜਤੀ ਕੁਝ ਵੀ ਨਹੀਂ ਕੀਤਾ। ਅੱਜ ਆ ਕੇ ਕਹਿ ਦਿੱਤਾ ਵੀ ਸਾਨੂੰ punjab police ਦੀ ਇਨਵੈਸਟੀਗੇਸ਼ਨ ਦੇ ਉੱਤੇ ਬਕਾਇਦਾ ਤੌਰ ਤੇ ਵਿਸ਼ਵਾਸ ਹੈ, ਕਿਉਂਕਿ ਉੱਨੀ ਸੌ ਨੱਬੇ ਦੇ ਦਹਾਕੇ ਦੇ ਵਿੱਚ ਅਸੀਂ ਜੰਗ ਲੜਦੇ ਰਹੇ ਹਾਂ ਬੀਐਸਪੀ ਤੇ ਸੀਆਰਪੀ ਨਾਲ ਰਲ ਕੇ, ਤੇ ਇੱਥੇ ਪੰਜਾਬ 'ਚ ਰਹੇ, ਅਸੀਂ ਸਾਈਕੀ ਨੂੰ ਜਾਣਦੇ ਇਹਨਾਂ ਨੂੰ। ਇਹਨਾਂ ਨੂੰ ਇਸ ਕਰਕੇ ਚਾਹੀਦਾ ਵੀ ਇਹਨਾਂ ਦੀ ਜਿਹੜੀ ਇਹ ਜਾਂਚ ਆ ਉਹ ਪੁਲਿਸ ਕਰਦੀ ਆ ਤੇ ਠੀਕ ਕਰ ਰਹੀ ਆ। ਲੇਕਿਨ ਦੂਜੇ ਪਾਸੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕੱਲ ਧਰਨਾ ਖਤਮ ਕਰਾ ਕੇ ਇਕੱਤੀ ਤਰੀਕ ਦਾ ਟਾਈਮ ਦਿੱਤਾ ਤੇ ਉਹਦੇ ਨਾਲ ਇੱਕੀ ਇੱਕੀ ਮਾਰਚ ਨੂੰ
ਹੂੰ
ਇੱਕੀ ਮਾਰਚ ਨੂੰ ਸੰਜੀਵ ਸ਼ਰਮਾ ਇੱਕ ਪੀਆਈਐਲ ਪਾਉਂਦੇ ਆ ਅਦਾਲਤ ਦੇ ਵਿੱਚ ਵੀ ਇਹ ਜਿਹੜਾ ਕਰਨਲ ਦਾ ਮਾਮਲਾ ਇਹ ਕਾਫੀ ਤੂਲ ਫੜ ਚੁੱਕਾ ਤੇ ਬੜਾ ਸੈਂਸਿਟਿਵ ਮਾਮਲਾ, ਇਹਦੀ ਜਾਂਚ ਸੀਬੀਆਈ ਤੋਂ ਕਰਾਈ ਜਾਵੇ।
ਹੂੰ
ਚੌਵੀ ਮਾਰਚ ਨੂੰ ਬਕਾਇਦਾ ਤੌਰ ਤੇ ਕਰਨਲ ਦਾ ਪਰਿਵਾਰ ਵੀ ਇੱਕ ਹਾਈ ਕੋਰਟ 'ਚ ਪਟੀਸ਼ਨ ਪਾਉਂਦਾ ਤੇ ਇਹ ਦੋਵੇਂ ਪਟੀਸ਼ਨਾਂ ਅੱਜ ਕਲੱਬ ਕਰ ਦਿੱਤੀਆਂ ਜਾਂਦੀਆਂ ਨੇ। ਕਲੱਬ ਕਰਕੇ ਇਹਨਾਂ ਦੀ ਕੋਸ਼ਿਸ਼ ਹੁੰਦੀ ਆ ਪੁਲਿਸ ਦੀ ਵੀ ਇਹ ਜਿਹੜਾ ਵਾ ਜਸਟਿਸ ਕਦਗਿੱਲ ਨੂੰ ਨਾ ਲੱਗੇ। ਇਹ ਮੁਕੱਦਮਾ ਉਹਨਾਂ ਨੂੰ ਲੱਗ ਗਿਆ ਤੇ ਉਹਨਾਂ ਚੰਗੀ ਝਾੜ ਝੰਮ ਕੀਤੀ ਸਾਰਿਆਂ ਦੀ ਵੀ ਹੋ ਕੀ ਰਿਹਾ ਯਾਰ, ਹੋ ਕੀ ਰਿਹਾ।
ਜਸਟਿਸ ਮੋਡਗਿਲ
ਜਸਟਿਸ ਕਦਗਿੱਲ ਨੇ ਇੰਨੀ ਗੱਲ ਕਹੀ ਵੀ ਵਿਦਨ ਮੋਦਗਿਲ ਮੋਦ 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 ਮੋਦਗਿਲ ਜਸਟਿਸ ਮੋਦਗਿਲ ਨੇ ਇੰਨੀ ਗੱਲ ਕਹੀ ਵੀ ਵਿਦਨ ਟੂ ਡੇਜ਼ ਤੁਸੀਂ ਐਫੀਡੇਵਿਟ ਦੇ ਕੇ, ਕਿਹੜਾ ਪੁਲਿਸ ਅਫਸਰ ਅਫਸਰ ਐਫੀਡੇਵਿਟ ਦੇਊਗਾ ਵੀ ਅਸੀਂ ਇਹਦੀ ਚਾਹ ਕਾਰਵਾਈ ਕੀਤੀ ਤੇ ਗਾਂਹ ਕਰਨ ਜਾ ਰਹੇ ਸੀ, ਕਿਉਂ ਇਹ ਦੇਊਗਾ ਐਫੀਡੇਵਿਟ?
ਨਹੀਂ, ਮੋਡਗਿਲ ਸਾਹਿਬ ਮੇਰਾ, ਜਸਟਿਸ ਮੋਡਗਿਲ।
ਜੇ ਤੁਸੀਂ ਦੋ ਦਿਨਾਂ ਦੇ ਵਿੱਚ ਐਫੀਡੇਵਿਟ ਦੇਣ ਤੋਂ ਜਿਹੜੀ ਆ ਉਹ ਨਾਕਾਮ ਰਹਿੰਦੇ ਹੋ ਤੇ ਇਹ ਮਾਮਲਾ ਸੀਬੀਆਈ ਨੂੰ ਜਾਏਗਾ। ਹਾਈ ਕੋਰਟ ਦੇ ਕੁਝ ਬਕਾਇਦਾ ਤੌਰ ਤੇ ਇਹ ਹੈਗਾ ਵਾ, ਉਹਦੇ ਕੋਲ ਪਾਵਰ ਹੈਗੀ ਆ ਵੀ ਉਹ ਸੀਬੀਆਈ ਨੂੰ ਭੇਜ ਸਕਦੇ। ਹਾਲੀ ਕਿ ਕੁਝ ਸਟੇਟਾਂ ਹੈਗੀਆਂ ਜਿਹਨਾਂ ਵਿੱਚ ਪੰਜਾਬ ਵੀ ਸ਼ਾਮਲ ਆ, ਉਹਦੇ ਵਿੱਚ ਸੀਬੀਆਈ ਆਪਣੀ ਮਰਜ਼ੀ ਨਾਲ ਨਹੀਂ ਆ ਸਕਦੀ। ਐਨਆਈਏ ਤੇ ਈਡੀ, ਈਡੀ ਤੇ ਪਹਿਲਾਂ ਦਰਜ ਕੀਤੇ ਹੋਏ ਮੁਕੱਦਮੇ ਦੇ ਹਿਸਾਬ ਨਾਲ ਉਸ ਮੁਕੱਦਮੇ ਦੀ ਕਾਪੀ ਲੈ ਕੇ ਤੇ ਉਹ ਆਪਣੀ ਜਾਂਚ ਕਰ ਸਕਦੀ ਹੈ। ਐਨਆਈਏ ਨੂੰ ਕੋਈ ਕਿਤੋਂ ਪਰਮਿਸ਼ਨ ਲੈਣ ਦੀ ਲੋੜ ਨਹੀਂ, ਕਿਉਂਕਿ ਉਹ ਸਿਰਫ ਤੇ ਸਿਰਫ ਅੱਤਵਾਦ ਦਾ ਮਾਮਲੇ ਜਿਹੜੇ ਉਹੀ ਡੀਲ ਕਰਦੀ ਹੈ। ਉਹ ਕਿਤੇ ਵੀ ਜਾ ਕੇ ਰੇਡ ਕਰਕੇ ਬੰਦੇ ਨੂੰ ਫੜ ਵੀ ਸਕਦੀ ਹੈ, ਗ੍ਰਿਫਤਾਰ ਵੀ ਕਰ ਸਕਦੀ, ਤਲਾਸ਼ੀ ਵੀ ਲੈ ਸਕਦੀ ਹੈ।
ਦੋ ਹਜ਼ਾਰ ਅੱਠ ਵਿੱਚ ਜਦੋਂ ਬੰਬੇ ਦਾ ਅਟੈਕ ਹੁੰਦਾ ਵਾ, ਉਸ ਤੋਂ ਬਾਅਦ ਬਕਾਇਦਾ ਤੌਰ ਤੇ ਇਹਦੀ ਜਿਹੜੀ ਐਨ ਆਈ ਏ ਦੀ ਜਿਹੜੀ ਆ ਉਹ ਹੋਂਦ ਬੁਨਿਆਦ ਰੱਖੀ ਜਾਂਦੀ ਹੈ, ਕਿਉਂਕਿ ਉਹ ਕਹਿੰਦੇ ਸਾਡੇ ਕੋਲ ਕੋਈ ਇਹੋ ਜਿਹੀ ਏਜੰਸੀ ਹੈ ਨਹੀਂ ਜਿਹੜੀ ਇੰਡੀਪੈਂਡੈਂਟ ਕੰਮ ਕਰ ਸਕੇ। ਕਿ ਸੀਬੀਆਈ ਨੇ ਜਿਹੜੀ ਸਟੇਟ ਜਾਣਾ ਪਹਿਲਾਂ ਸਰਕਾਰ ਕੋਲ ਪਰਮਿਸ਼ਨ ਲੈਣੀ ਹੈ ਜਾਂ ਹਾਈ ਕੋਰਟ ਦੇ ਵੀ ਉਹਨਾਂ ਨੂੰ।
ਹੂੰ
ਹੁਣ ਹਾਈ ਕੋਰਟ ਦੇ ਵਿੱਚ ਇਹਨਾਂ ਨੇ ਕਹਿ ਦਿੱਤਾ ਵੀ ਸਾਡੀ ਸੀਬੀਆਈ ਤੋਂ ਜਾਂਚ ਕਰਾਈ ਜਾਵੇ। ਤੇ ਅੱਜ ਜਦੋਂ ਉਹਨਾਂ ਦੇ ਰਿਸ਼ਤੇਦਾਰ ਕਰਨਲ ਨੂੰ ਪੁੱਛਿਆ ਗਿਆ, ਸਾਬਕਾ ਜਿਹੜੇ ਅਫਸਰ ਨੇ ਢਿੱਲੋਂ ਕੀ ਨਾਂ ਸ਼ਾਇਦ ਉਹਨਾਂ ਦਾ, ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿਣ ਲੱਗੇ ਹਾਂਜੀ, ਉਹਨਾਂ ਨੇ ਇੰਨੀ ਗੱਲ ਕਹੀ, ਨਹੀਂ ਜੀ ਵੇਖੋ ਸਾਡੀ ਜਿਹੜੀ ਆ ਅਦਾਲਤ ਦੇ ਕੇਸ ਅਸੀਂ ਸੀਬੀਆਈ ਤੋਂ ਘੱਟ ਮੰਨਣਾ ਹੀ ਕੁਛ ਨਹੀਂ, ਸਾਨੂੰ ਇਹਦੀ ਜਾਂਚ ਸੀਬੀਆਈ ਕੋਲੋਂ ਚਾਹੀਦੀ ਹੈ, punjab police ਤੇ ਸਾਨੂੰ ਕੋਈ ਭਰੋਸਾ ਨਹੀਂ। ਤੁਹਾਨੂੰ ਪਤਾ ਹੋਏਗਾ punjab police ਦੇ ਕਈ ਅਫਸਰਾਂ ਨੂੰ punjab police ਤੇ ਭਰੋਸਾ ਨਹੀਂ ਹੈਗਾ, ਉਹ ਵੀ ਜਾਂਚ ਕਰਾਉਣੀ ਹੋਵੇ ਤੇ ਉਹ ਕਿਸੇ ਹਾਈ ਕੋਰਟ ਦੇ ਚੀਫ ਜਸਟਿਸ ਜਸਟਿਸ ਕਰਾਉਣੀ ਚਾਹੁੰਦੇ ਆ ਜਾਂ ਸੀਬੀਆਈ ਤੋਂ ਕਰਾਉਣੀ ਚਾਹੁੰਦੇ ਆ। ਕਿਉਂ ਸੀ ਜਿਹੜੀ punjab police ਉਹਨੇ ਤਾਂ ਉਹੀ ਕਹਿਣਾ ਵਾ ਜੋ ਸਰਕਾਰ ਨੇ ਕਹਿਣਾ, ਬਾਕੀ ਕੁਛ ਨਹੀਂ ਕਹਿਣਾ ਉਹਨਾਂ ਨੇ। ਹੁਣ ਇਹਦੇ ਵਿੱਚ ਤੁਸੀਂ ਇਹ ਵੇਖੋ ਵੀ ਸੀਬੀਆਈ ਨੂੰ ਜਾਂਦੀ ਕਿ ਨਹੀਂ ਜਾਂਦੀ। ਅਠਾਈ ਤਰੀਕ ਅਗਲੀ ਸੁਣਵਾਈ ਹਾਈ ਕੋਰਟ 'ਚ ਹੈਗੀ ਆ। ਪਹਿਲਾਂ ਤੇ ਸੰਜੀਵ ਸ਼ਰਮਾ ਜਿਹੜੇ ਐਡਵੋਕੇਟ ਸੀ ਉਹ ਪੀਆਈਐਲ ਲੈ ਕੇ ਗਏ। ਚੌਵੀ ਤਰੀਕ ਨੂੰ ਫਿਰ ਕਰਨਲ ਪੁਸ਼ਪਿੰਦਰ ਸਿੰਘ ਢਿੱਲੋਂ ਦਾ ਬਾਠ ਦਾ ਪਰਿਵਾਰ ਚਲਾ ਗਿਆ। ਉਹਨਾਂ ਦੀ ਪਤਨੀ ਨੇ ਵੀ, ਜਸਵਿੰਦਰ ਕੌਰ ਬਾਠ ਨੇ ਵੀ ਕਹਿ ਦਿੱਤਾ ਵੀ ਸਾਨੂੰ ਸੀਬੀਆਈ ਤੋਂ ਘੱਟ ਕੁਝ ਮਨਜ਼ੂਰ ਨਹੀਂ। ਲੇਕਿਨ ਕੱਲ੍ਹ ਕੱਲ੍ਹ ਇੰਜ ਲੱਗਦਾ ਸੀ ਵੀ ਸ਼ਾਇਦ ਪੁਲਿਸ ਦਾ ਤੇ ਇਹਨਾਂ ਦਾ ਪਰਿਵਾਰ ਦਾ ਸਮਝੌਤਾ ਹੋ ਗਿਆ ਵੀ ਜਿਹੜਾ ਧਰਨਾ ਵੀ ਖਤਮ ਕਰ ਦਿੱਤਾ ਗਿਆ ਤੇ ਅੱਠ ਦਿਨ ਦਾ ਵਿੱਚ ਗੈਪ ਵੀ ਪਾ ਦਿੱਤਾ ਗਿਆ। ਲੇਕਿਨ ਹੁਣ ਜਿਸ ਤਰੀਕੇ ਨਾਲ ਮਹਿਸੂਸ ਹੁੰਦਾ ਵਾ ਵੀ ਸੀਬੀਆਈ ਨੂੰ ਜਾਂਚ ਚੱਲੇਗੀ ਤੇ punjab police ਲਈ ਮੁਸ਼ਕਲ ਹੋ ਜਾਏਗੀ, ਉਹ ਸਭ ਕੁਝ ਕੰਧ ਤੇ ਲਿਖਿਆ ਵਾ ਵੀ ਕਰਨਲ ਦੀ ਕੁੱਟਮਾਰ ਹੋਈ ਆ, ਵੀਡੀਓ ਸਾਹਮਣੇ ਆਈ, ਜਿਹੜੀਆਂ ਆਹ ਗੱਲਾਂ ਬਣਾਈ ਜਾਂਦੀਆਂ ਨੇ, ਫਲਾਣੇ ਆ ਗਿਆ ਤੇ ਢੀਂਗੜਾ ਆ ਗਿਆ, ਔਂਕੜ ਆ ਗਿਆ। ਹਰ ਇੱਕ ਬੰਦੇ ਦਾ ਜ਼ਿੰਦਗੀ 'ਚ ਕੋਈ ਨਾ ਕੋਈ ਘਟਨਾ ਵਾਪਰੀ ਹੁੰਦੀ ਹੈ, ਉਹਨੂੰ ਲਿਆ ਕੇ ਸਾਹਮਣੇ ਲਿਆ ਕੇ ਤੇ ਰੱਖੋ ਤਾਂ ਗੱਲ ਬਣਦੀ ਨਹੀਂ। ਗੱਲ ਤੇ ਇਸ ਘਟਨਾ ਦੀ ਕਰੋ, ਇਸ ਘਟਨਾ ਜੋੜ ਕੇ ਵੇਖੋ ਵੀ ਗਲਤ ਕਿਹੜਾ ਤੇ ਸਹੀ ਕਿਹੜਾ ਹੈਗਾ।
ਬਿਲਕੁਲ ਠੀਕ ਹੈ।
ਇਸ ਕਰਕੇ ਪੁਲਿਸ ਹਰ ਪ੍ਰਕਾਰ ਦੇ ਹੱਥਕੰਡੇ ਵਰਤੂਗੀ। ਫਿਰ ਜਿਹੜੀ ਇਹਨਾਂ ਮਾਫੀ ਮੰਗੀ ਆ ਇਹਨਾਂ ਇੰਸਪੈਕਟਰਾਂ ਨੇ, ਉਹ ਵੀ ਕਾਊਂਟ ਕਰਦੀ ਹੈ। ਮਾਫੀ ਤਾਂ ਉਹ ਮੰਗੇ ਜਿਹੜਾ ਗਲਤੀ ਕਰਦਾ।
ਉਹਦੇ ਉਹਦੇ ਉੱਤੇ ਬਹੁਤ ਚਰਚਾ ਹੋਈ ਅੱਜ ਕੋਰਟ ਦੇ ਵਿੱਚ।
ਬਿਲਕੁਲ ਚਰਚਾ ਬਿਲਕੁਲ ਚਰਚਾ ਹੋਈ ਹੈ ਵੀ ਜੇ ਮਾਫੀ ਤੋਂ ਉਹ ਮੰਗੇ ਗਲਤੀ ਕੀਤੀ ਹੈ। ਫਿਰ ਤੁਸੀਂ ਵੇਖੋ ਤੇਰਾਂ ਚੌਦਾਂ ਦੀ ਰਾਤ ਦੀ ਘਟਨਾ ਦੀ ਘਟਨਾ ਵਾਪਰੀ ਹੈ। ਪੰਦਰਾਂ ਤਰੀਕ ਨੂੰ ਤੁਸੀਂ ਜਾ ਕੇ ਜਿਹੜਾ ਪੰਦਰਾਂ ਤਰੀਕ ਰਾਤ ਨੂੰ ਤੁਸੀਂ ਜਿਹੜਾ ਪਰਚਾ ਦਰਜ ਕਰਦੇ, ਉਹ ਢਾਬੇ ਵਾਲੇ ਦੇ ਬਿਆਨ ਤੇ ਕਰਦੇ ਤੇ ਅਣਪਛਾਤਾ ਤੇ ਕਰਦੇ। ਇੱਕੀ ਦੀ ਰਾਤ ਨੂੰ ਜਾ ਕੇ ਫਿਰ ਇੱਕੀ ਬਾਈ ਤਰੀਕ ਨੂੰ ਤੁਸੀਂ ਜਿਹੜੀ ਆ ਉਹ ਮੁੜ ਕੇ ਫਿਰ ਪੁਲਿਸ ਤੇ ਮੁਕੱਦਮਾ ਦਰਜ ਕਰਦੇ ਹੋ, ਜਿਹਦੇ ਵਿੱਚ ਚਾਰ ਪੰਜ ਜਾਣੇ ਤੁਹਾਡੇ ਪੁਲਿਸ ਇੰਸਪੈਕਟਰ ਨੇ, ਇੱਕ ਅਣਪਛਾਤਾ ਤੇ ਬਾਕੀਆਂ ਦਾ ਪਤਾ ਕੋਈ ਨਹੀਂ ਕਿਹੜੇ ਕਿਹੜੇ ਨਹੀਂ ਹੈਗੇ।
ਅਜੇ ਤੱਕ ਨਾਨਕ ਸਿੰਘ ਨੇ ਇਹ ਨਹੀਂ ਦੱਸਿਆ ਵੀ ਸਸਪੈਂਡ ਕਿਹੜੇ ਕੀਤੇ। ਇਸ ਕਰਕੇ ਨਾਨਕ ਸਿੰਘ ਜਿੱਥੇ ਵੀ ਗਿਆ ਵਾ, ਉਹਨੇ ਉੱਥੇ ਜਿਹੜਾ ਸੀ ਆਪਣਾ ਜਿਹੜਾ ਸੀ ਕੋਈ ਬਹੁਤੇ ਵਧੀਆ ਕੰਮ ਨਹੀਂ ਕੀਤਾ। ਪੰਜਾਬੀ 'ਚ ਕਹਿੰਦੇ ਹੁੰਦੇ ਆ, ਨਾਮ ਗੁਰੂਆਂ ਵਾਲੇ ਤੇ ਕੰਮ ਜਲਾਦਾਂ ਵਾਲੇ ਨਾਨਕ ਸਿੰਘ ਦੇ ਹੈਗੇ ਨੇ। ਹੁਣ ਨਾਨਕ ਸਿੰਘ ਦਾ ਕੀ ਬਣੂ ਇਹ ਤੇ ਪਤਾ ਨਹੀਂ, ਇਹ ਤੇ ਕਨਫਰਮ ਬਦਲੀ ਤੋਂ ਦੀ ਹੋਈ ਹੋਏਗੀ, ਤੇ ਜੇ ਕੱਲ੍ਹ ਨੂੰ ਸਰਕਾਰ ਬਦਲਦੀ ਤੇ ਅਗਲੀ ਸਰਕਾਰ ਆ ਕੇ ਉਹਨੂੰ ਇੱਥੋਂ ਡੈਪੂਟੇਸ਼ਨ ਦੇ ਬਾਹਰ ਵੀ ਭੇਜ ਸਕਦੀ, ਭਾਈ ਤੇਰੀ ਲੋੜ ਨਹੀਂ ਪੰਜਾਬ 'ਚ। ਹਾਲੀ ਕਿ ਉਹ ਕੁਝ ਦਿਨਾਂ ਤੱਕ ਡੀਆਈਜੀ ਬਣਨ ਵਾਲਾ ਸੀਗਾ, ਉਹਦੇ ਤੇ ਵੀ ਸ਼ਾਇਦ ਹੁਣ ਰੋਕ ਲੱਗ ਜਾਵੇ ਹਾਲ ਦੀ ਘੜੀ।
ਹੂੰ
ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।